ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਪੈਦਲ ਯਾਤਰਾ ਬਾਬਾ ਬੁੱਢਾ ਸਾਹਿਬ ਜੀ, ਤੇ ਅੱਜ ਆਪਾਂ ਸਾਰੀ ਜਿਹੜੀ ਗੱਲਬਾਤ ਕਰਾਂਗੇ ਉਹ ਪਿਓਰ ਪੰਜਾਬੀ 'ਚ ਕਰਾਂਗੇ ਜੀ। ਤੇ ਇਹ ਸਾਡੀ ਦੂਸਰੀ ਪੈਦਲ ਯਾਤਰਾ ਨੇ। ਆ ਮੇਰੇ ਭਾਈ ਸਾਹਿਬ ਰਮਨ ਜੀ ਨੇ, ਜਿਹੜਾ ਮੇਰਾ ਯੋਗਦਾਨ ਦੇ ਰਹੇ ਨੇ, ਤੇ ਕੁਝ ਸੰਗਤ ਸਾਡੀ ਅੱਗੇ ਜਾ ਰਹੀ ਹੈ, ਤੇ ਐਵੇਂ ਹੀ ਬਲੌਗ ਬਣਾਉਂਦੇ ਰਹਾਂਗੇ, ਤੇ ਸਾਡੇ ਨਾਲ ਜੁੜੇ ਰਹਿਣ ਦਾ ਧੰਨਵਾਦ। ਤੇ ਅਸੀਂ ਸਵੇਰੇ ਸਾਢੇ ਕੁ ਤਿੰਨ ਵਜੇ ਚੱਲੇ ਸੀਗੇ, ਤੇ ਹੁਣ ਥੋੜ੍ਹਾ ਜਿਹਾ ਦਿਨ ਚੜ੍ਹ ਗਿਆ, ਤੇ ਅਸੀਂ ਕਿਹਾ ਸੋਚੀਏ ਥੋੜ੍ਹੀ ਜਿਹੀ ਆਪਾਂ ਵੀਡੀਓ ਬਣਾ ਲਈਏ ਤੇ ਲੋਕਾਂ ਨੂੰ ਜਾਣਕਾਰੀ ਦੇ ਦਈਏ। ਤੁਹਾਨੂੰ ਸੰਗਤਾਂ ਵੀ ਦਿਖਾਉਂਦੇ ਹਾਂ ਕਿੰਨਾ ਕੁ ਰਸ਼ ਹੈ। ਦੇਖੋ ਜੀ, ਸਾਧ ਸੰਗਤ ਜੀ ਬੜੇ ਚਾਵਾਂ ਨਾਲ ਜਾ ਰਹੇ ਨੇ। ਵਾਹਿਗੁਰੂ ਜੀ ਤੇ ਫਤਿਹ ਫਤਿਹ ਫਤਿਹ। ਤੇ ਬਹੁਤ ਸਾਧ ਸੰਗਤ ਇਸ ਵਾਰ ਜਾ ਰਹੀ ਹੈ, ਤੇ ਤੁਸੀਂ ਦੇਖ ਸਕਦੇ ਹੋ ਅੱਗੇ ਵੀ ਤੁਹਾਨੂੰ ਜੱਥੇ ਵੇਖ ਰਹੇ ਨੇ, ਅੱਗੇ ਟਰਾਲੀਆਂ ਜਾ ਰਹੀਆਂ ਨੇ। ਇਸ ਵਾਰ ਪੈਦਲ ਯਾਤਰਾ ਬਹੁਤ ਜਣੇ ਜਾ ਰਹੇ ਨੇ, ਤੇ ਮੇਰੀ ਜਿਹੜੀ ਟੀਮ ਦੇ ਮੈਂਬਰ ਨੇ ਉਹ ਅੱਗੇ ਅਸੀਂ ਤੁਹਾਨੂੰ ਦਿਖਾਣੇ ਆ ਜਦੋਂ ਅਸੀਂ ਮਿਲਾਂਗੇ, ਕਿਉਂਕਿ ਅਸੀਂ ਕਾਫੀ ਪਿੱਛੇ ਰਹਿ ਗਏ ਹਾਂ ਤੇ ਉਹ ਜ਼ਿਆਦਾ ਐਕਟਿਵ ਸੀ ਤੇ ਉਹ ਭੱਜੇ ਜਾ ਰਹੇ ਨੇ। ਤੇ ਜਦੋਂ ਮਿਲਦੇ ਨੇ ਤੇ ਮਿਲਦੇ ਹਾਂ ਜੀ ਅਗਲੇ ਵੀਡੀਓ ਤੇ। ਧੰਨਵਾਦ। ਧੰਨ ਧੰਨ ਬਾਬਾ ਬੁੱਢਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ ਚੱਲੇ ਸੀ ਫਿਰੋਜ਼ਪੁਰ ਤੋਂ, ਤੇ ਹੁਣ ਅਸੀਂ ਪਿੰਡ ਬੱਗੇ ਵਾਲਾ ਪਹੁੰਚ ਚੁੱਕੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਇੱਥੇ ਬਹੁਤ ਜ਼ਿਆਦਾ ਇਕੱਠ ਹੈ ਤੇ ਬਹੁਤ ਸੰਗਤ ਜਾ ਰਹੀ ਹੈ। ਤੇ ਜਿਵੇਂ ਜਿਵੇਂ ਅਸੀਂ ਪਹੁੰਚਦੇ ਜਾਵਾਂਗੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਆ ਪਿੰਡ ਤੇ ਨਾਲ ਨਾਲ ਸਫਰ ਦਾ ਆਨੰਦ ਮਾਣੀ ਚੱਲੋ ਜੀ, ਤੇ ਸੰਗਤਾਂ ਦੇ ਵੀ ਦਰਸ਼ਨ ਕਰਦੇ ਜਾਓ, ਸ਼ਾਇਦ ਤੁਹਾਨੂੰ ਦਿਖ ਰਹੀਆਂ ਹੋਣ। ਕਾਫੀ ਲੋਕ ਜਾ ਰਹੇ ਨੇ ਪੈਦਲ, ਤੇ ਤੁਹਾਨੂੰ ਅੱਗੇ ਜਾ ਕੇ ਵੀ ਹੋਰ ਰਸਤਾ ਦਿਖਾਣੇ ਆ ਤੇ ਯਾਤਰਾ ਦੀ ਪੂਰੀ ਜਾਣਕਾਰੀ ਦੇਵਾਂਗੇ ਜੀ। ਨਾਲ ਬਣੇ ਰਹੋ। ਧੰਨਵਾਦ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਉਸ ਇਲਾਕੇ 'ਚ ਪਹੁੰਚ ਚੁੱਕੇ ਹਾਂ ਜਿੱਥੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਪਾਣੀ ਆਇਆ ਹੋਇਆ ਹੈ, ਜਿਹਨੂੰ ਆਪਾਂ ਹੜ੍ਹ ਕਹਿੰਦੇ ਹਾਂ ਪੰਜਾਬੀ 'ਚ। ਤੇ ਤੁਸੀਂ ਇੱਥੋਂ ਦੀ ਜਗ੍ਹਾ ਦੇਖ ਸਕਦੇ ਹੋ ਕਿ ਪਾਣੀ ਵਾਕਈ ਹਾਲੇ ਤੱਕ ਖੜਾ ਵੀ ਹੈ। ਦੇਖਦੇ ਹੋ ਜੀ ਕਿ ਇੱਧਰ ਪਾਣੀ ਦਾ ਕਿੰਨਾ ਬੁਰਾ ਹਾਲ ਹੈ। ਮਤਲਬ ਕਿ ਹੁਣ ਰੋਡ ਤਾਂ ਚੱਲਣ ਲੱਗ ਪਈ ਹੈ, ਪਰ ਤੁਸੀਂ ਦੇਖੋ ਫਸਲਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਕਿ ਇੱਧਰ ਜਿਹੜਾ ਜੀਵਨ ਹੈ ਬੜਾ ਮੁਸ਼ਕਿਲ ਬਤੀਤ ਕਰਨਾ ਪਏਗਾ। ਤੇ ਤਾਂ ਸਰਕਾਰ ਨੂੰ ਗੁਹਾਰ ਹੈ ਕਿ ਜਿਨ੍ਹਾਂ ਨੇ ਇਹ ਪ੍ਰੋਬਲਮ ਫੇਸ ਕੀਤੀ ਹੈ, ਜਿਨ੍ਹਾਂ ਨੇ ਘਾਟਾ ਖਾਧਾ ਹੈ, ਤੇ ਉਹ ਸਰਕਾਰ ਇਹਨਾਂ ਦੀ ਮਦਦ ਜ਼ਰੂਰ ਕਰੇ। ਪਰ ਕਹਿਣ ਦਾ ਮਤਲਬ ਇਹ ਸੀਗਾ ਕਿ ਮੈਂ ਵੀਡੀਓ ਇਸ ਲਈ ਬਣਾਈ ਹੈ ਕਿਉਂਕਿ ਇੱਧਰ ਦੇਖੋ ਤੁਸੀਂ ਪਾਣੀ ਦਾ ਹਾਲ ਹਾਲੇ ਵੀ ਉਵੇਂ ਦਾ ਉਵੇਂ ਹੀ ਹੈ। ਤੇ ਜਿਹੜੇ ਵੀ ਦਾਨੀ ਸੱਜਣ ਨੇ ਇਹਨਾਂ ਪਿੰਡਾਂ ਵਿੱਚ ਆ ਕੇ ਇਹਨਾਂ ਦੀ ਮਦਦ ਕਰ ਸਕਦੇ ਨੇ ਤਾਂ ਕਿ ਇਹਨਾਂ ਦਾ ਜੀਵਨ ਵੀ ਸੁਖਾਲਾ ਹੋ ਜਾਵੇ, ਕਿਉਂਕਿ ਇਹ ਵੀ ਆਪਣੀ ਆਰਥਿਕ ਸਥਿਤੀ ਤੇ ਕੁਛ ਨਾ ਕੁਛ ਫਰਕ ਜ਼ਰੂਰ ਪਾਉਂਦਾ ਹੈ।
ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਦੇਖੋ ਜੀ ਫਸਲਾਂ ਦਾ ਹਾਲ ਤੁਸੀਂ, ਕਿੰਨਾ ਬੁਰਾ ਹਾਲ ਹੈ ਜੀ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਕਿਸ ਤਾਦਾਦ ਵਿੱਚ ਆਇਆ ਹੋਏਗਾ ਤੇ ਉਹਦੀ ਕੀ ਸਮਰੱਥਾ ਰਹੀ ਹੋਏਗੀ। ਸਾਰੀ ਫਸਲ ਹੀ ਡੁਬੋ ਕੇ ਰੱਖੀ ਹੋਈ ਹੈ, ਇੱਕ ਵੀ ਦਾਣਾ ਨਹੀਂ ਬਚਿਆ। ਪਰ ਪੰਜਾਬੀਆਂ ਦੀ ਇੱਕ ਗੱਲਬਾਤ ਹੈ ਜੀ, ਭਾਵੇਂ ਜਿੰਨੇ ਮਰਜ਼ੀ ਦੁੱਖ 'ਚ ਹੋਣ, ਲੰਗਰ ਸੇਵਾ ਨਹੀਂ ਟੁੱਟਦੀ ਇਹਨਾਂ ਦੀ। ਬਹੁਤ ਸ਼ਰਧਾ ਭਾਵਨਾ ਨਾਲ ਲੰਗਰ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਅੱਗੇ ਪੰਡਾਲ ਲੱਗੀ ਹੋਈ ਹੈ ਤੇ ਸਾਰੇ ਰਸਤੇ ਤੇ ਹੀ ਤੁਹਾਨੂੰ ਥਾਂ ਥਾਂ ਤੇ ਲੰਗਰ ਦਿਖਾਈ ਦੇਣਗੇ। ਇਸ ਗੱਲਾਂ ਕਰਕੇ ਪੰਜਾਬੀਅਤ ਨੂੰ ਸਲੂਟ ਹੈ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਪਹੁੰਚ ਗਏ ਹਾਂ ਸਤਲੁਜ ਦਰਿਆ ਦੇ ਕੰਢੇ ਉੱਪਰ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਸੀਗਾ ਤੇ ਹੁਣ ਪਾਣੀ ਦਾ ਜਿਹੜਾ ਲੈਵਲ ਹੈ ਅੱਗੇ ਨਾਲ ਕਾਫੀ ਘਟਿਆ ਹੋਇਆ ਹੈ। ਤੇ ਕੁਝ ਅਸੀਂ ਨੋਟ ਕੀਤਾ ਕਿ ਇੱਥੇ ਦਰਿਆ ਦੇ ਕੰਢੇ ਤੇ ਰੇਤਾ ਕਾਫੀ ਜੰਮੀ ਹੋਈ ਹੈ, ਜਿੱਥੇ ਲੋਕ ਟਰਾਲੀਆਂ ਭਰ ਵੀ ਰਹੇ ਨੇ। ਤੇ ਆਹ ਤੁਹਾਨੂੰ ਹੋਰ ਦਿਖਾਉਂਦੇ ਹਾਂ ਆਪਾਂ। ਆਹ ਦੇਖੋ ਜੀ ਦਰਿਆ, ਸਤਲੁਜ ਦਰਿਆ, ਜਿਹਨੇ ਪੂਰਾ ਕਹਿਰ ਇੱਥੇ ਗੁਜ਼ਾਰਿਆ ਹੈ ਥੋੜ੍ਹੇ ਦਿਨ ਪਹਿਲਾਂ। ਦੇਖੋ ਦੂਰ ਦੂਰ ਤੱਕ ਸਾਰਾ ਕੁਛ ਹੀ ਬਰਬਾਦ ਕਰਤਾ ਪਾਣੀ ਨੇ। ਆਹ ਦੇਖੋ ਜੀ ਤੁਸੀਂ ਕੁਛ ਐਨੀਮਲਸ, ਗਾਂ ਜਾਂ ਮੱਝ ਹੋਏਗੀ ਜੀ, ਉਹਦੇ ਕੰਕਾਲ ਹੀ ਰਹਿ ਗਏ ਨੇ। ਇਸ ਵਾਰ ਪਾਣੀ ਨੇ ਬਹੁਤ ਤਬਾਹੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਹਾਲੇ ਵੀ ਪਾਣੀ ਕਾਫੀ ਲੈਵਲ ਹੈਗਾ ਪਾਣੀ ਦਾ ਤੇ ਹਾਲੇ ਘਟਿਆ ਨਹੀਂ ਹੈਗਾ ਜੀ ਪਾਣੀ ਦਾ ਵਹਾਅ। ਤੇ ਇਹ ਅਸੀਂ ਹੁਣ ਪੁਲ ਦੇ ਵਿਚਕਾਰ ਪਹੁੰਚ ਗਏ ਹਾਂ ਤੇ ਸਾਈਡਾਂ ਤੇ ਪਾਣੀ ਘਟ ਗਿਆ ਹੈ, ਲੇਕਿਨ ਵਿਚਾਲੇ ਹਾਲੇ ਵੀ ਪਾਣੀ ਕਾਫੀ ਖੜਾ ਹੈ ਤੇ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਆਨਲਾਈਨ ਵੀਡੀਓ ਦੇਖਦੇ ਹੋਗੇ ਜਿੱਥੇ ਦੋ ਤਰ੍ਹਾਂ ਦਾ ਪਾਣੀ ਮਿਲਦਾ ਹੈ। ਆਹ ਦੇਖੋ ਦਰਿਆ ਵਿੱਚ ਵੀ ਦੋ ਤਰ੍ਹਾਂ ਦਾ ਪਾਣੀ ਮਿਲ ਰਿਹਾ ਹੈ।
ਦਰਿਆ ਤੱਕ ਤਾਂ ਪਹੁੰਚ ਗਏ ਆ।
ਆਹ ਦੇਖੋ ਤੇ ਨਾਲੇ ਦਰਿਆ ਦਾ ਵਹਾਅ ਹਾਲੇ ਵੀ ਤੇਜ਼ ਹੈ ਪਾਣੀ ਦਾ।